ਗੁਰਦਾਸਪੁਰ ਦੇ ਬੱਬੇ ਹਲੀ ਪੁਲ ਤੇ ਇੱਕ ਪਰਾਲੀ ਨਾਲ ਭਰੇ ਟਰੈਕਟਰ ਟਰਾਲੀ ਨੂੰ ਅਚਾਨਕ ਅੱਗ ਲੱਗਣ ਕਾਰਨ ਰੋਡ ਦੇ ਉੱਪਰ ਹਫੜਾ ਤਫਰੀ ਮਚ ਗਈ ਅਤੇ ਆਵਾਜਾਈ ਠੱਪ ਹੋ ਗਈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਅਤੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ ਭਾਰੀ ਮੁਸ਼ਕਲ ਤੋਂ ਬਾਅਦ ਟਰਾਲੀ ਤੋਂ ਟਰੈਕਟਰ ਨੂੰ ਵੱਖ ਕੀਤਾ ਅਤੇ ਅੱਗ ਤੇ ਕਾਬੂ ਪਾਇਆ ਗਿਆ ਇਸ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋ ਪਾਇਆ ਪਰ ਟਰਾਲੀ ਨਾਲ ਭਰੀ ਪਰਾਲੀ ਨਾਲ ਭਰੀ ਟਰਾਲੀ ਸੜਕੇ ਸੁਬਾਹ ਹੋ ਗਈ 1 ਘੰਟੇ ਦੀ ਭਾਰੀ ਮਿਹਨਤ ਦੇ ਬਾਅਦ ਅੱਗ ਦੇ ਕਾਬੂ ਪਾਇਆ ਗਿਆ ਅਤੇ ਆਵਾਜਾਈ ਨੂੰ ਬਹਾਲ ਕਰਵਾਇਆ ਗਿਆ। ਜਦੋਂ ਉਹਨਾਂ ਭਾਈ ਹੋਰ 42 42 ਦਾ ਫੋਨ ਕੀਤਾ ਸੀ। ਅਸੀਂ 425 ਦਾ ਇੱਥੇ ਪੁੱਜ ਕੇ ਆ ਗਏ ਮੌਕੇ ਤੇ ਆ ਅੱਗ ਦਾ ਕੰਟਰੋਲ ਪਾਇਆ। ਵਿਚੋ ਟਰਾਲੀ ਆ ਰਹੀ ਕਿਤੇ ਰਸਤੇ ਜੀ ਅੱਗ ਲੱਗੀ। ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਦੇ ਨੇ ਇੱਥੇ ਖੇਹਾਰ ਤੇ ਬੱਗਿਆ ਯਾਰ ਨਹਿਰ ਵਾਲਾ ਪੋਲਾ ਜੀ। ਜੀ ਕਿੰਨਾ ਕਿੰਨਾ ਨੁਕਸਾਨ ਯਾਰ। ਨੁਕਸਾਨ ਦਾ ਇਹੋ ਸੜਿਆ ਜੀ ਜਿਹੜਾ ਪਰਾਲੀ ਦਾ ਕਦੇ ਪੋਰਗੇ ਗੱਡੀ ਕਰ ਰੋਗਾ ਲਾ ਕਣਕਾਈ ਕਣਕ ਦਾ ਬਚਾਓ ਕੀਤਾ ਕਣਕ ਕਮਾਦ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ ਮੇਰਾ ਨਾਮ ਹੀਰਾ ਸਿੰਘ ਆ ਜੀ ਬੱਬੇਹਾਲੀ ਪਿੰਡਾਂ ਦਾ ਅਸੀਂ ਵੀ ਇੱਥੇ ਬੈਠੇ ਸੀ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ 5 ਮਿੰਟਾਂ 'ਚ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਤੇ ਟਰੈਕਟਰ ਜਿਹੜਾ ਉਹ ਲਾਟਦਾ ਲਵਾਤਾ ਸੀ ਨਾਲ ਪਰਾਲੀ ਨਾਲ ਜਿਹੜੀ ਗੱਟਾ ਮਿਲ ਕੇ ਪਰਾਲੀ ਜਾਂਦੀ ਆ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਲ ਉਲੱਤ ਗਿਆ ਤੇ ਉਹ ਡਰਾਈਵਰ ਹੀ ਬਚਾਉਗੇ ਸੈਫਲੀ ਭਾਈ ਨਾਮ ਮੇਰਾ ਸੈਫਲੀ ਭਾਈ 64 ਵਾਲੇ ਭਰੀ ਟਰਾਲੀ ਪਰਾਲੀ ਦੀ ਉਹ ਲੈ ਕੇ ਜਾਣਦੇ ਪਠਾਨਕੋਟ ਆਗ ਲੱਗੀ ਅੱਛਾ ਜੀ ਤੇ ਔਕੇ ਦੇ ਫੇਰ ਪਹੁੰਚੀ ਬਾਈ ਜਿਹੜੇ ਦੇ ਜਾ ਰਹੇ ਫਿਰ ਲੇਟ ਪਹੁੰਚੀ ਬਾਈ ਪਹੁੰਚ ਤੇ ਗਈ ਜੀ ਨੁਕਸਾਨ ਨੁਕਸਾਨ ਤਾਂ ਬਾਬਾ ਭਾਈ ਤੇ ਢੇਰ ਦੋਤਾ ਹੀ ਲੱਗ ਰਹਾ ਹੈ ਪਾਈ ਕਿ ਲੱਖ ਤੇ ਲੱਖ ਜਾ ਕੇ 1000 ਲੱਗਿਆ ਪਿਆਰ ਕਰ ਗਿਆ ਬਾਈ ਟਰਾਲਾ ਪਰਾਲੀ ਰਸੇ ਇਟੋੜੀ ਆਪਣੀ ਦੇ ਬਾਈ ਕਰਾਇਦਾ ਜੀ